ਮੈਂ ਯਾਰ ਅਮੀਰ ਹੋਵਾਂ, ਵੀ ਮੇਰੇ ਕੋਲ ਪੈਸਾ ਹੋਵੇ, ਮੈਂ ਆਪਣੇ ਆਪਣੀ ਚੰਗੀ ਜ਼ਿੰਦਗੀ ਦੀ ਸ਼ੁਰੂਆਤ ਕਰੋ, ਕਿਉਂ ਨਾ ਤੁਸੀਂ ਅੱਗੇ ਵਧੋ। ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਤਾਂ ਪੁੱਛਣਗੇ ਜੇ ਤੁਹਾਡੇ ਕੋਲ ਪੈਸੇ ਨੇ। ਜੇ ਤੁਹਾਡੇ ਕੋਲ ਪੈਸੇ ਨਹੀਂ ਨਾ ਹੋਣਗੇ ਤਾਂ ਉਹ ਕਿਤਾਬ ਹੈਗੀ ਆ ਅਮੀਰੀ ਦੀ ਚਾਬੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life (The Secret ਦੇ ਵਿੱਚ। ਸੋ ਦੋਸਤੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਚਾਹੁੰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਸਕਸੈਸ ਹੋਣਾ ਚਾਹੁੰਦੇ ਹੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਇਹੋ ਜਿਹੀਆਂ ਕਿਤਾਬਾਂ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਦੋ ਇਹ ਕਿਤਾਬਾਂ ਪੜ੍ਹ ਲੈਂਦੇ ਹੋ ਨਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਹੀ ਛੇਤੀ ਤੁਸੀਂ ਅੱਗੇ ਵਧ ਜਾਓਗੇ ਤੇ ਹੋਰ ਲੋਕਾਂ ਨਾਲੋਂ, ਜਿਹੜੇ ਤੁਹਾਡੇ ਨਾਲ ਯਾਰ ਦੋਸਤ ਜਾਂ ਰਿਸ਼ਤੇਦਾਰ ਤੁਹਾਡੇ ਨਾਲ ਰਹਿੰਦੇ ਨੇ ਨਾ, ਬਹੁਤ ਹੀ ਛੇਤੀ ਤੁਸੀਂ ਉਹਨਾਂ ਤੋਂ ਅੱਗੇ ਨਿਕਲ ਜਾਓਗੇ। ਉਹ ਕਿਹੜੀਆਂ ਕਿਤਾਬਾਂ ਨੇ? ਉਹ ਕਿਤਾਬਾਂ ਬਹੁਤ ਵਧੀਆ ਨੇ। ਪਹਿਲੀ ਕਿਤਾਬ ਤਾਂ ਹੈਗੀ ਹੈ ਦੇਖੋ ਸਫਲਤਾ ਦਾ ਰਹੱਸ, ਕਿਉਂਕਿ ਦੇਖੋ ਹਰ ਇੱਕ ਬੰਦਾ ਅੱਜ ਦੇ ਸਮੇਂ ਦੇ ਵਿੱਚ ਮਤਲਬ ਵੀ ਸਫਲ ਹੋਣਾ ਚਾਹੁੰਦਾ, ਉਹ ਵੀ ਘੱਟ ਸਮੇਂ ਦੇ ਵਿੱਚ। ਅਗਲਾ ਕਹਿੰਦਾ ਵੀ ਯਾਰ ਘੱਟ ਸਮੇਂ ਦੇ ਵਿੱਚ ਮੈਂ ਛੇਤੀ ਸਫਲ ਕਿਵੇਂ ਹੋਵਾਂ? ਉਹ ਸਾਰਾ ਰਾਜ ਆਹ ਕਿਤਾਬ ਦੇ ਵਿੱਚ ਲਿਖਿਆ ਹੋਇਆ ਵਾ। ਇਹ ਕਿਤਾਬ ਹੈਗੀ ਆ ਸਵੇਟ ਮਾਰਟਨ ਜੀ ਦੀ ਕਿਤਾਬ ਲਿਖੀ ਹੋਈ ਆ। ਇਹ ਬਹੁਤ ਵਧੀਆ ਕਿਤਾਬ ਆ। ਸਵੇਟ ਮਾਰਟਨ ਜੀ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ, ਆਪਣਾ ਗੋਲ ਤੈਅ ਕਰੋ ਹਨਾ, ਜ਼ਿੰਦਗੀ ਦਾ ਲਕਸ਼ ਤੇ ਕਿਵੇਂ ਤੈਅ ਕਰੀਏ, ਆਪਣੀ ਮੰਜ਼ਿਲ ਤੇ ਕਿਵੇਂ ਪਹੁੰਚੀਏ। ਉਹ ਮੈਂ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ, ਉਹਨਾਂ ਦੇ ਬਾਰੇ ਵੀ ਮੈਂ ਤੁਹਾਨੂੰ ਅੱਗੇ ਦੱਸਾਂਗਾ। ਸੋ ਜਿਹੜੀ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਗੋਲ ਹਾਸਲ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਆਹ ਜਿਹੜੀ ਕਿਤਾਬ ਆ ਨਾ ਸਵੇਟ ਮਾਰਟਨ ਜੀ ਦੀ ਜਿਹੜੀ ਸਫਲਤਾ ਦਾ ਰਹੱਸ, ਇਹ ਕਿਤਾਬ ਜ਼ਰੂਰ ਪੜ੍ਹੋ। ਇਹ ਕਿਤਾਬ ਦੇ ਵਿੱਚ ਮੰਨ ਕੇ ਚਲੋ ਇਹਦੇ ਵਿੱਚ ਇਹ ਲਿਖਿਆ ਹੋਇਆ ਵਾ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਜਦੋਂ ਮੰਨ ਕੇ ਚਲੋ ਬੰਦਾ ਕੋਈ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਦਾ ਵਾ ਤਾਂ ਉਹਨੂੰ ਹਰ ਇੱਕ ਥਾਂ ਤੇ ਪ੍ਰੋਬਲਮਾਂ ਆਉਂਦੀਆਂ ਹੀ ਆਉਂਦੀਆਂ ਨੇ, ਤੇ ਉਹ ਪ੍ਰੋਬਲਮਾਂ ਦਾ ਸਾਹਮਣਾ ਕਿਵੇਂ ਕਰਨਾ ਵਾ, ਡਿੱਗ ਕੇ ਕਿਵੇਂ ਸਵਾਰ ਹੋਣਾ ਵਾ, ਉਹ ਸਾਰੀ ਜਾਣਕਾਰੀ ਇਹਦੇ ਵਿੱਚ ਦਿੱਤੀ ਹੋਈ ਆ। ਤੁਸੀਂ ਦੋ ਦੋ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਸਾਰਾ ਦਿਨ ਤੁਸੀਂ ਮੋਬਾਈਲ ਫੋਨ ਦੇ ਉੱਤੇ ਲੱਗੇ ਰਹਿੰਦੇ ਹੋ ਤੇ ਤੁਸੀਂ ਰੀਲਾਂ ਵੀ ਦੇਖਦੇ ਰਹਿੰਦੇ ਹੋ। ਕਿਉਂ ਉਹ ਜਿਹੜਾ ਤੁਸੀਂ ਉਹ ਟਾਈਮ ਉਹ ਤੁਸੀਂ ਮੋਬਾਈਲ ਫੋਨ ਤੇ ਰੀਲਾਂ ਦੇਖਣ ਦੇ ਵਿੱਚ ਖਰਾਬ ਕਰਦੇ ਹੋ? ਕਿਉਂ ਨਾ ਤੁਸੀਂ ਆਹ ਕਿਤਾਬਾਂ ਪੜ੍ਹ ਕੇ ਤੁਸੀਂ ਆਪਣੀ ਚੰਗੀ ਜ਼ਿੰਦਗੀ ਦੀ ਸ਼ੁਰੂਆਤ ਕਰੋ, ਕਿਉਂ ਨਾ ਤੁਸੀਂ ਅੱਗੇ ਵਧੋ। ਸੋ ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਪਹਿਲੀ ਕਿਤਾਬ ਆ ਨਾ, ਮੈਂ ਕਹਿੰਦਾ ਤੁਸੀਂ ਇਹ ਜ਼ਰੂਰ ਪੜ੍ਹੋ ਹੀ ਪੜ੍ਹੋ। ਜੇ ਤੁਸੀਂ ਅਜੇ ਤੱਕ ਕੋਈ ਕਿਤਾਬ ਨਹੀਂ ਪੜ੍ਹੀ, ਜੇ ਤਾਂ ਤੁਸੀਂ ਇਹ ਕਿਤਾਬ ਪੜ੍ਹੀ ਆ ਫਿਰ ਤਾਂ ਬਹੁਤ ਵਧੀਆ, ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਵੇਂ ਹੋਣਾ ਵਾ। ਅਗਰ ਨਹੀਂ ਪੜ੍ਹੀ ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੀ ਵੀ ਅੱਜ ਦੀ ਸਮੇਂ ਦੇ ਵਿੱਚ ਨਵੀਂ ਜਨਰੇਸ਼ਨ ਆ, ਇਹ ਕਿਤਾਬ ਜ਼ਰੂਰ ਪੜ੍ਹੋ। ਉਹ ਇਹ ਕਿਤਾਬ ਬਹੁਤ ਵਧੀਆ ਵਾ। ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ, ਆਫਲਾਈਨ ਤੁਸੀਂ ਕਿਤੇ ਵੀ ਤੁਸੀਂ ਇਹ ਕਿਤਾਬ ਨੂੰ ਤੁਸੀਂ ਲੈ ਸਕਦੇ ਹੋ। ਅਗਲੀ ਜਿਹੜੀ ਕਿਤਾਬ ਆ, ਦੇਖੋ ਅੱਜ ਦੇ ਸਮੇਂ ਦੇ ਵਿੱਚ ਨਾ ਹਰ ਇੱਕ ਇਨਸਾਨ ਨੂੰ ਮਤਲਬ ਵੀ ਕੋਈ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਕੋਈ ਚੀਜ਼ ਖਰੀਦਣੀ, ਉਹਨੂੰ ਪੈਸੇ ਦੀ ਲੋੜ ਪੈਂਦੀ ਹੈ। ਹਰ ਇੱਕ ਬੰਦੇ ਦਾ ਯਾਰ ਸੁਪਨਾ ਵਾ, ਹਰ ਇੱਕ ਇਨਸਾਨ ਦਾ ਸੁਪਨਾ ਵਾ ਵੀ ਮੈਂ ਯਾਰ ਅਮੀਰ ਹੋਵਾਂ, ਵੀ ਮੇਰੇ ਕੋਲ ਪੈਸਾ ਹੋਵੇ, ਮੈਂ ਆਪਣੇ ਮਾਂ ਪਿਓ ਦਾ ਦੀ ਹਰ ਇੱਕ ਖੁਆਇਸ਼ ਪੂਰੀ ਕਰਾਂ, ਆਪਣੇ ਬੱਚਿਆਂ ਦੀ ਖੁਆਇਸ਼ ਪੂਰੀ ਕਰਾਂ, ਜਿਹੜੇ ਮੇਰੇ ਸੁਪਨੇ ਨੇ ਮੈਂ ਉਹ ਪੂਰੇ ਕਰਾਂ, ਜਾਂ ਮੇਰੇ ਜਿਹੜੇ ਸ਼ੌਂਕ ਨੇ ਉਹ ਪੂਰੇ ਕਰਾਂ। ਉਹਦੇ ਕਿਵੇਂ ਪੂਰੇ ਹੋਣਗੇ? ਉਹ ਤਾਂ ਪੂਰੇ ਹੋਣਗੇ ਜੇ ਤੁਸੀਂ ਅਮੀਰ ਹੋਵੋਗੇ, ਤੁਹਾਡੇ ਕੋਲ ਪੈਸਾ ਹੋਊਗਾ। ਅਮੀਰ ਤੁਸੀਂ ਕਿਵੇਂ ਹੋਵੋਗੇ? ਉਹ ਕਿਤਾਬ ਹੈਗੀ ਆ ਅਮੀਰੀ ਦੀ ਚਾਬੀ।
ਇਹ ਕਿਤਾਬ ਮੈਂ ਕਹਿੰਦਾ ਯਾਰ ਤੁਹਾਡੀ ਨਾ ਜ਼ਿੰਦਗੀ ਬਦਲ ਕੇ ਰੱਖ ਦੇਗੀ, ਮੈਂ ਗਾਰੰਟੀ ਦਿੰਦਾ। ਇਹ ਕਿਤਾਬ ਮੈਂ ਖੁਦ ਪੜ੍ਹੀ ਆ, ਜੋ ਇਹਦੇ ਵਿੱਚ ਦੱਸਿਆ ਨਾ ਉਹ ਤੇ ਮੈਂ ਅਪਲਾਈ ਵੀ ਕੀਤਾ ਵਾ। ਇਹ ਕਿਤਾਬ ਨੂੰ ਪੜ੍ਹਨ ਤੋਂ ਬਾਅਦ, ਆਹ ਦੋਨੇ ਕਿਤਾਬਾਂ ਪੜ੍ਹਨ ਤੋਂ ਬਾਅਦ ਨਾ ਮੈਂ ਸੱਚ ਕਹਾਂ ਯਾਰ, ਮੇਰੀ ਜ਼ਿੰਦਗੀ ਬਦਲ ਗਈ ਆ। ਤੁਸੀਂ ਨਾ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹ ਦੋਨੇ ਕਿਤਾਬਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਇਸ ਵੀਡੀਓ ਦੇ ਵਿੱਚ, ਤੁਸੀਂ ਇਹ ਦੋਨੇ ਕਿਤਾਬਾਂ ਜ਼ਰੂਰ ਪੜ੍ਹੋ, ਕਿਉਂਕਿ ਦੇਖੋ ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਆ ਅੱਜ ਦੇ ਸਮੇਂ ਦੇ ਵਿੱਚ। ਅਗਰ ਤੁਸੀਂ ਆਪਣੇ ਸ਼ੌਂਕ ਪੂਰੇ ਕਰਨਾ ਚਾਹੁੰਦੇ ਹੋ ਨਾ, ਉਹ ਸ਼ੌਂਕ ਤੁਹਾਡੇ ਤਾਂ ਹੀ ਪੂਰੇ ਹੋਣਗੇ ਜੇ ਤੁਸੀਂ ਤੁਹਾਡੀ ਜੇਬ ਦੇ ਵਿੱਚ ਪੈਸੇ ਹੋਣਗੇ। ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਤਾਂ ਪੁੱਛਣਗੇ ਜੇ ਤੁਹਾਡੇ ਕੋਲ ਪੈਸੇ ਨੇ। ਜੇ ਤੁਹਾਡੇ ਕੋਲ ਪੈਸੇ ਨਹੀਂ ਨਾ ਹੋਣਗੇ, ਤੁਹਾਡੇ ਰਿਸ਼ਤੇਦਾਰ ਵੀ ਕਹਿਣਗੇ ਕਹਿਣਗੇ ਤੂੰ ਮਲੰਗ ਵਾ, ਐਂ ਤੁਰਿਆ ਫਿਰਦਾ ਰਹਿੰਦਾ, ਨਾ ਕੋਈ ਕੰਮ ਕਰਦਾ ਨਾ ਕਾਰ ਕਰਦਾ। ਜੇ ਤੁਹਾਡੇ ਕੋਲ ਚਾਰ ਪੈਸੇ ਹੋਣਗੇ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਜੀ ਜੀ ਕਹਿਣਗੇ। ਸੋ ਇਸ ਕਰਕੇ ਇਹ ਕਿਤਾਬ ਆ ਜਿਹੜੀ ਅਮੀਰੀ ਦੀ ਚਾਬੀ ਆ, ਇਹ ਕਿਤਾਬ ਵੀ ਜ਼ਰੂਰ ਪੜ੍ਹੋ, ਕਿਉਂਕਿ ਇਹਦੇ ਵਿੱਚ ਦੱਸਿਆ ਹੋਇਆ ਵਾ ਵੀ ਤੁਸੀਂ ਆਪਣਾ ਬਿਜ਼ਨਸ ਆ ਜਿਹੜਾ ਤੁਸੀਂ ਕਿਵੇਂ ਵਧਾ ਸਕਦੇ ਹੋ, ਤੁਸੀਂ ਆਪਣੇ ਬਿਜ਼ਨਸ ਦੀ ਗਰੋਥ ਕਿਵੇਂ ਕਰ ਸਕਦੇ ਹੋ, ਆਪਣੇ ਕਲਾਇੰਟ ਕਿਵੇਂ ਵਧਾ ਸਕਦੇ ਹੋ, ਤੁਸੀਂ ਅਮੀਰ ਕਿਵੇਂ ਬਣ ਸਕਦੇ ਹੋ, ਕਿਹੜੇ-ਕਿਹੜੇ ਰਸਤੇ ਨੇ ਤੁਹਾਡੇ ਕੋਲ। ਬਹੁਤ ਸਾਰੇ ਬੰਦੇ ਕੋਲ ਨਾ ਹਰ ਬਹੁਤ ਸਾਰੇ ਰਸਤੇ ਹੁੰਦੇ ਨੇ ਅਮੀਰ ਬਣਨ ਵਾਸਤੇ, ਬਟ ਗੱਲ ਕੀ ਆ, ਸਾਨੂੰ ਉਹ ਪਤਾ ਨਹੀਂ ਹੈਗਾ ਕਿਹੜੇ ਰਸਤੇ ਨੇ। ਉਹ ਸਾਰੇ ਰਸਤੇ ਇਸ ਕਿਤਾਬ ਦੇ ਵਿੱਚ ਦੱਸੇ ਹੋਏ ਨੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਕਿਤਾਬ ਇੱਕ ਅਮੀਰੀ ਦੀ ਚਾਬੀ ਤੇ ਇੱਕ ਸਫਲਤਾ ਦਾ ਰਹੱਸ, ਇਹ ਕਿਤਾਬਾਂ ਤੁਸੀਂ ਦੋਨੇ ਜ਼ਰੂਰ ਪੜ੍ਹੋ। ਅਮੀਰੀ ਦੀ ਚਾਬੀ ਤਾਂ ਯਾਰ ਜ਼ਰੂਰ ਪੜ੍ਹੋ ਹੀ ਪੜ੍ਹੋ। ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਵਾ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਜੇ ਤੁਹਾਡਾ ਸੁਪਨਾ ਹੈਗਾ ਵਾ ਵੀ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ, ਤੁਹਾਡਾ ਜੇ ਸੁਪਨਾ ਹੈਗਾ ਵਾ ਨਾ ਵੀ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ, ਵੀ ਅਸੀਂ ਲੱਖਪਤੀ ਬਣੀਏ, ਅਸੀਂ ਕਰੋੜਪਤੀ ਬਣੀਏ, ਤੁਹਾਨੂੰ ਕੋਈ ਰਸਤਾ ਨਹੀਂ ਮਿਲਦਾ ਪਿਆ, ਤਾਂ ਪਲੀਜ਼ ਤੁਸੀਂ ਇਹ ਕਿਤਾਬ ਅਮੀਰੀ ਦੀ ਚਾਬੀ ਇੱਕ ਵਾਰ ਜ਼ਰੂਰ ਪੜ੍ਹੋ। ਇਹ ਕਿਤਾਬ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ, ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ ਜੀ, ਜਾਂ ਫਿਰ ਤੁਸੀਂ ਕਿਤੇ ਵੀ ਕਿਤਾਬਾਂ ਵਾਲੇ ਸਟੋਰ ਤੋਂ ਜਾ ਕੇ ਤੁਸੀਂ ਇਹ ਕਿਤਾਬਾਂ ਤੁਸੀਂ ਖਰੀਦ ਸਕਦੇ ਹੋ। ਇਹ ਨਪੋਲੀਅਨ ਹਿੱਲ ਦੀ ਲਿਖੀ ਹੋਈ ਆ, ਕੋਈ ਨਪੋਲੀਅਨ ਹਿੱਲ ਬਾਹਰ ਦਾ ਰਾਈਟਰ ਆ, ਇਹਨੇ ਇੰਗਲਿਸ਼ ਦੇ ਵਿੱਚ ਇਹਦੀਆਂ ਕਿਤਾਬਾਂ ਆਈਆਂ ਨੇ ਜਿੰਨੇ ਵੀ ਇਹਨੇ, ਇਹ ਟਰਾਂਸਲੇਟ ਹੋ ਕੇ ਪੰਜਾਬੀ ਦੇ ਵਿੱਚ ਆਈ ਆ। ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਸਾਨੂੰ ਇਹੋ ਜਿਹੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਮਿਲਦੀਆਂ ਪਈਆਂ ਨੇ। ਸੋ ਇਹ ਕਿਤਾਬਾਂ ਸਾਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਦੋ ਕਿਤਾਬਾਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਪੜ੍ਹੋ ਜੀ। ਸੋ ਅੱਗੇ ਵੀ ਮੈਂ ਵੀਡੀਓ ਲੈ ਕੇ ਆਉਂਦਾ ਰਵਾਂਗਾ, ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਵੀ ਤੁਹਾਨੂੰ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ। ਮੈਂ ਹੁਣ ਨਵੀਂ ਸੀਰੀਜ਼ ਸ਼ੁਰੂ ਕੀਤੀ ਆ, ਤੁਹਾਨੂੰ ਮੈਂ ਦੱਸਾਂਗਾ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਕਿਤਾਬਾਂ ਤੁਹਾਨੂੰ ਪੜ੍ਹਨੀਆਂ ਚਾਹੀਦੀਆਂ ਨੇ। ਸੋ ਦੋਸਤੋ, ਅਗਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਕਿਤਾਬ ਹੈਗੀ ਹੈ ਜਿਹੜੀ ਤੁਸੀਂ ਨਹੀਂ ਪੜ੍ਹੀ ਬਟ ਤੁਸੀਂ ਉਹਦਾ ਨਾਮ ਸੁਣਿਆ ਵਾ, ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰਕੇ ਉਸ ਕਿਤਾਬ ਦਾ ਨਾਮ ਲਿਖ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰਾਂਗਾ ਉਹ ਕਿਤਾਬ ਲਿਆ ਕੇ ਪੜ੍ਹ ਕੇ ਤੇ ਤੁਹਾਨੂੰ ਦੱਸਾਂਗਾ ਵੀ ਉਹ ਕਿਤਾਬ ਆ ਜਿਹੜੀ ਉਹ ਕਿਵੇਂ ਦੀ ਆ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਇੱਕ ਵਾਰ ਕਹੂੰਗਾ ਕਿ ਇਹ ਕਿਤਾਬਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਪੜ੍ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।